ਮੈਮ, ਸਤਿ ਸ਼੍ਰੀ ਅਕਾਲ, ਜੈ ਗੁਰੂ।
ਸਤਿ ਸ਼੍ਰੀ ਅਕਾਲ ਜੀ, ਧੰਨ ਗੁਰਦੇਵ ਜੀ।
ਮੈਮ ਜੀ, Shri Guru Ravidass Maharaj ji ਦਾ 648ਵਾਂ ਪ੍ਰਕਾਸ਼ ਪੁਰਬ ਆ ਰਿਹਾ ਔਰ ਇਸ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤਾਂ ਨੂੰ ਜਾਂ ਫਗਵਾੜਾ ਵਾਸੀ ਨੂੰ ਜਾਂ ਦੇਸ਼ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ Shri Guru Ravidass ਮਹਾਰਾਜ ਜੀ ਨੇ ਸਾਨੂੰ ਬਹੁਤ ਜ਼ਿਆਦਾ ਹੁਣ ਇਸ ਟਾਈਮ ਦੇ ਉੱਤੇ ਸਾਡੇ ਜਿਹੜੇ ਜਾਤ ਪਾਤ ਦੇ ਵਿਤਕਰੇ ਨੂੰ ਹਟਾ ਕੇ ਸਾਨੂੰ ਬਹੁਤ ਜ਼ਿਆਦਾ ਉੱਪਰ ਚੱਕਿਆ ਹੈ ਅਤੇ ਜਿਹੜੇ ਅੱਜ ਕੱਲ੍ਹ ਦੇ ਵਿਦਿਆਰਥੀ ਹੈਗੇ ਆ, ਉਹ ਅੱਜ ਕੱਲ੍ਹ ਉੱਚਾ ਨੀਵਾਂ ਬਿਲਕੁਲ ਨਹੀਂ ਸੋਚਦੇ ਹੈਗੇ। ਉਹ ਹਮੇਸ਼ਾ ਜਿਹੜੇ ਹੈਗੇ ਉਹਨਾਂ ਦੇ ਰਾਹਾਂ ਦੇ ਉੱਤੇ ਚੱਲਦੇ ਨੇ। ਵਿਦਿਆਰਥੀ ਜਿਹੜੇ ਹੈਗੇ ਉੱਚ ਪੱਧਰੀ ਸਿੱਖਿਆ ਸਾਡੇ ਸਕੂਲ ਤੋਂ ਵੀ ਪ੍ਰਾਪਤ ਕਰਦੇ, ਕਾਲਜ ਤੋਂ ਵੀ ਪ੍ਰਾਪਤ ਕਰਦੇ, ITI ਵੀ ਹੈਗਾ ਸਾਡਾ। ਅਤੇ ਜਿੰਨੇ ਵੀ ਸਾਡੇ ਬਾਹਰਲੇ ਮੈਂਬਰ ਨੇ, ਯੂਕੇ ਸਭਾ ਦੇ ਵਿੱਚ, ਯੂਆਈ ਦੇ ਵਿੱਚ ਬੈਠੇ ਹੋਏ ਨੇ, ਉਹ ਸਾਰੇ ਜਿਹੜੇ ਨੇ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਬਹੁਤ ਹੀ ਹੁੰਮ ਹੁਮਾ ਕੇ ਮਨਾਉਂਦੇ ਨੇ। ਅਤੇ ਸਾਡਾ ਜਿਹੜਾ GRD college ਹੈਗਾ ਏ, ਉਹ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਹਮੇਸ਼ਾ ਪ੍ਰੋਵਾਈਡ ਕਰਦਾ ਅਤੇ ਬਹੁਤ ਹੀ ਘੱਟ ਖਰਚੇ ਦੇ ਉੱਤੇ ਪ੍ਰੋਵਾਈਡ ਕਰਦਾ। ਮੈਂ ਹਮੇਸ਼ਾ ਇਹੀ ਕਹਿੰਦੀ ਹਾਂ, ਹੁਣ ਵੀ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਹੈਗੇ ਵਿਦਿਆਰਥੀ ਇੱਥੇ ਆ ਕੇ ਆਪਣੀ ਐਡਮਿਸ਼ਨ ਲਓ ਅਤੇ ਆਪਣੀ ਜਿਹੜੀ ਹੈਗੀ ਆ ਤਰੱਕੀ ਕਰੋ, ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਕਾਲਜ ਹੈਗਾ ਉਹਨੂੰ ਤਰੱਕੀਆਂ ਅਤੇ ਬੁਲੰਦੀਆਂ 'ਤੇ ਪਹੁੰਚਾਓ। ਧੰਨ ਗੁਰਦੇਵ।
ਹਾਂਜੀ ਮੈਮ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਆ ਰਿਹਾ ਔਰ ਆਪਣਾ ਜਿਹੜਾ ਕਾਲਜ ਹੈ ਉਹ ਵੀ ਸ਼੍ਰੀ ਗੁਰੂ ਰਵਿਦਾਸ ਕੋ ਐਜੂਕੇਸ਼ਨ ਜਿਹੜਾ ਕਾਲਜ ਆ, ਜੋ ਫਗਵਾੜੇ ਵਿੱਚ ਸਥਿਤ ਹੈ। ਸੋ ਸਭ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤਾਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਜੀ, ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਔਰਤਾਂ ਦੀ ਸਿੱਖਿਆ ਬਾਰੇ ਗੁਰੂ ਜੀ ਨੇ ਉਦੋਂ ਗੱਲ ਕਰ ਦਿੱਤੀ ਸੀ ਮੱਧਕਾਲ ਦੇ ਵਿੱਚ, ਜਿਸ ਵੇਲੇ ਕਿ ਔਰਤਾਂ ਦੀ ਸਿੱਖਿਆ ਬਾਰੇ ਸੋਚਿਆ ਵੀ ਨਹੀਂ ਜਾਂਦਾ ਸੀ। ਅਤੇ ਸਿੱਖਿਆ ਹੀ ਔਰਤ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਅਤੇ ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ ਔਰ ਆਪਣੇ ਦੇਸ਼ ਦੀ ਇੱਕ ਵਧੀਆ ਨਾਗਰਿਕ ਬਣਾਉਣ ਵਾਸਤੇ ਸਿੱਖਿਆ ਆਧਾਰ ਹੈ ਜੀ। ਅਤੇ ਗੁਰੂ ਜੀ ਨੇ ਉਸ ਵੇਲੇ ਹਰੀ ਵੱਲ ਨੂੰ ਲਾਇਆ, ਈਸ਼ਵਰ ਦੇ ਨਾਮ ਵੱਲ ਨੂੰ ਲਾਇਆ, ਔਰਤ ਦਾ ਉਤਥਾਨ ਕੀਤਾ ਅਤੇ ਅਸੀਂ ਉਹਨਾਂ ਦਾ ਯੋਗਦਾਨ ਕਦੇ ਵੀ ਭੁੱਲ ਨਹੀਂ ਸਕਦੇ ਹਾਂ। ਇਸ ਵਾਸਤੇ ਅਸੀਂ ਮਨਾਉਂਦੇ ਵੀ ਹਾਂ, ਇਸ ਪਰਵ ਨੂੰ ਹੁੰਮ ਹੁਮਾ ਕੇ ਮਨਾਉਂਦੇ ਹੁੰਦੇ ਹਾਂ ਔਰ ਇਸ ਵਾਰੀ ਵੀ ਮਨਾਵਾਂਗੇ। ਅਤੇ ਮੈਂ ਸਾਰੀ ਸੰਗਤ ਨੂੰ, ਸਮੂਹ ਸੰਗਤ ਜੀ ਨੂੰ ਬਹੁਤ ਬਹੁਤ ਗੁਰੂ ਜੀ ਦੇ 648ਵੇਂ ਪੁਰਬ 'ਤੇ, ਪ੍ਰਕਾਸ਼ ਪੁਰਬ 'ਤੇ ਵਧਾਈ ਦਿੰਦੀ ਹਾਂ।
ਜੀ ਮੈਮ, ਸਤਿ ਸ਼੍ਰੀ ਅਕਾਲ, ਜੈ ਗੁਰੂ।
ਸਤਿ ਸ਼੍ਰੀ ਅਕਾਲ ਜੀ, ਧੰਨ ਗੁਰਦੇਵ ਜੀ।
ਮੈਮ ਜੀ, Shri Guru Ravidass Maharaj ji ਦਾ 648ਵਾਂ ਪ੍ਰਕਾਸ਼ ਪੁਰਬ ਆ ਰਿਹਾ ਔਰ ਇਸ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤਾਂ ਨੂੰ ਜਾਂ ਫਗਵਾੜਾ ਵਾਸੀ ਨੂੰ ਜਾਂ ਦੇਸ਼ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ Shri Guru Ravidass ਮਹਾਰਾਜ ਜੀ ਨੇ ਸਾਨੂੰ ਬਹੁਤ ਜ਼ਿਆਦਾ ਹੁਣ ਇਸ ਟਾਈਮ ਦੇ ਉੱਤੇ ਸਾਡੇ ਜਿਹੜੇ ਜਾਤ ਪਾਤ ਦੇ ਵਿਤਕਰੇ ਨੂੰ ਹਟਾ ਕੇ ਸਾਨੂੰ ਬਹੁਤ ਜ਼ਿਆਦਾ ਉੱਪਰ ਚੱਕਿਆ ਹੈ ਅਤੇ ਜਿਹੜੇ ਅੱਜ ਕੱਲ੍ਹ ਦੇ ਵਿਦਿਆਰਥੀ ਹੈਗੇ ਆ, ਉਹ ਅੱਜ ਕੱਲ੍ਹ ਉੱਚਾ ਨੀਵਾਂ ਬਿਲਕੁਲ ਨਹੀਂ ਸੋਚਦੇ ਹੈਗੇ। ਉਹ ਹਮੇਸ਼ਾ ਜਿਹੜੇ ਹੈਗੇ ਉਹਨਾਂ ਦੇ ਰਾਹਾਂ ਦੇ ਉੱਤੇ ਚੱਲਦੇ ਨੇ। ਵਿਦਿਆਰਥੀ ਜਿਹੜੇ ਹੈਗੇ ਉੱਚ ਪੱਧਰੀ ਸਿੱਖਿਆ ਸਾਡੇ ਸਕੂਲ ਤੋਂ ਵੀ ਪ੍ਰਾਪਤ ਕਰਦੇ, ਕਾਲਜ ਤੋਂ ਵੀ ਪ੍ਰਾਪਤ ਕਰਦੇ, ITI ਵੀ ਹੈਗਾ ਸਾਡਾ। ਅਤੇ ਜਿੰਨੇ ਵੀ ਸਾਡੇ ਬਾਹਰਲੇ ਮੈਂਬਰ ਨੇ, ਯੂਕੇ ਸਭਾ ਦੇ ਵਿੱਚ, ਯੂਆਈ ਦੇ ਵਿੱਚ ਬੈਠੇ ਹੋਏ ਨੇ, ਉਹ ਸਾਰੇ ਜਿਹੜੇ ਨੇ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਬਹੁਤ ਹੀ ਹੁੰਮ ਹੁਮਾ ਕੇ ਮਨਾਉਂਦੇ ਨੇ। ਅਤੇ ਸਾਡਾ ਜਿਹੜਾ GRD college ਹੈਗਾ ਏ, ਉਹ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਹਮੇਸ਼ਾ ਪ੍ਰੋਵਾਈਡ ਕਰਦਾ ਅਤੇ ਬਹੁਤ ਹੀ ਘੱਟ ਖਰਚੇ ਦੇ ਉੱਤੇ ਪ੍ਰੋਵਾਈਡ ਕਰਦਾ। ਮੈਂ ਹਮੇਸ਼ਾ ਇਹੀ ਕਹਿੰਦੀ ਹਾਂ, ਹੁਣ ਵੀ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਹੈਗੇ ਵਿਦਿਆਰਥੀ ਇੱਥੇ ਆ ਕੇ ਆਪਣੀ ਐਡਮਿਸ਼ਨ ਲਓ ਅਤੇ ਆਪਣੀ ਜਿਹੜੀ ਹੈਗੀ ਆ ਤਰੱਕੀ ਕਰੋ, ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਕਾਲਜ ਹੈਗਾ, ਉਹਨੂੰ ਤਰੱਕੀਆਂ ਤੇ ਬੁਲੰਦੀਆਂ 'ਤੇ ਪਹੁੰਚਾਓ। ਧੰਨ ਗੁਰੂ।
ਧੰਨ ਗੁਰਦੇਵ, ਧੰਨਵਾਦ ਜੀ। ਠੀਕ ਠੀਕ ਹੈ ਮੈਮ, ਮੈਨੂੰ ਲਿੰਕ ਭੇਜ ਦਿਓ, ਮੈਂ ਉਹ 'ਚੋਂ ਵੀਡੀਓ ਲੈ ਲੂੰਗਾ।